ਕਿਵੇਂ ਗੁਰੂ ਸਾਹਿਬਾਨ ਨੇ ਦੱਖਣ ਵਿੱਚ ਆਪਣਾ ਸਤਯੁਗੀ ਤਪ ਸਥਾਨ ਪ੍ਰਗਟ ਕੀਤਾ, ਕਿਵੇਂ ਤਖ਼ਤ ਸ੍ਰੀ ਹਜ਼ੂਰ ਸਾਹਿਬ ਦਾ ਨਾਮ ਪਿਆ ਅਤੇ ਹੋਰ ਗੁਰਦੁਆਰਿਆਂ ਦਾ ਇਤਿਹਾਸ। ਤਾਂ ਸ਼ੁਰੂ ਕਰਦੇ ਹਾਂ ਇਸ ਵੀਡੀਓ ਨੂੰ। ਇਹ ਗੱਲ ਉਦੋਂ ਦੀ ਹੈ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਪੂਰੀ ਹੋ ਗਈ ਸੀ। ਗੁਰੂ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਸਨ ਅਤੇ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਪੂਰਨ ਕੀਤੀ ਗਈ। ਤਾਂ ਗੁਰੂ ਸਾਹਿਬਾਨ ਨੇ ਆਪਣੇ ਸਿੱਖਾਂ ਨੂੰ ਇੱਕ ਵਚਨ ਕੀਤਾ ਕਿ ਭਾਈ ਹੁਣ ਆਪਾਂ ਦੱਖਣ ਵੱਲ ਚਾਲਾ ਪਾਣਾ ਹੈ। ਤਾਂ ਜਿਹੜੇ ਗੁਰੂ ਸਾਹਿਬ ਦੇ ਨਾਲ ਦੇ ਸਿੱਖ ਸਨ, ਤਾਂ ਉਹਨਾਂ ਵੱਲੋਂ ਗੁਰੂ ਸਾਹਿਬ ਨੂੰ ਅੱਗੋਂ ਸਵਾਲ ਕੀਤਾ ਜਾਂਦਾ ਹੈ ਕਿ ਸਾਡਾ ਦੱਖਣ ਦੀ ਧਰਤੀ ਤੇ ਕੀ ਰੱਖਿਆ ਜੀ? ਦੱਖਣ ਦੇ ਲੋਕ ਨਾ ਸਾਡੇ, ਨਾ ਸਾਡੀ ਉਹ ਧਰਤੀ, ਨਾ ਉਹ ਸਾਡੀ ਬੋਲੀ, ਤੇ ਉੱਥੇ ਅਸੀਂ ਜਾ ਕੇ ਕੀ ਕਰਨਾ? ਤਾਂ ਗੁਰੂ ਸਾਹਿਬ ਵੱਲੋਂ ਉਹਨਾਂ ਨੂੰ ਦੱਸਿਆ ਜਾਂਦਾ ਹੈ ਕਿ ਹੁਣ ਸਮਾਂ ਆ ਗਿਆ ਹੈ ਸਾਡੇ ਸਤਯੁਗੀ ਤਪ ਸਥਾਨ ਨੂੰ ਪ੍ਰਗਟ ਕਰਨ ਦਾ। ਅਤੇ ਗੁਰੂ ਸਾਹਿਬਾਨ ਦੇ ਦੱਖਣ ਵੱਲ ਜਾਣ ਲਈ ਕਈ ਹੋਰ ਵੀ ਕਾਰਨ ਸਨ। ਉਹਨਾਂ ਨੇ ਦੱਖਣ ਦੀ ਧਰਤੀ ਤੇ ਸਿੱਖੀ ਦਾ ਪ੍ਰਚਾਰ ਕਰਨਾ ਸੀ ਤੇ ਸਭ ਤੋਂ ਵੱਡਾ ਕਾਰਨ ਆਪਣਾ ਤਪ ਸਥਾਨ ਪ੍ਰਗਟ ਕਰਨਾ ਸੀ ਤੇ ਨਾਲ ਹੀ ਮਾਧੋ ਦਾਸ ਬੈਰਾਗੀ ਬਾਬਾ ਬੰਦਾ ਸਿੰਘ ਬਹਾਦਰ ਨੂੰ ਪੰਜਾਬ ਵੱਲ ਭੇਜਣਾ ਸੀ। ਇਹਨਾਂ ਚੋਂ ਇੱਕ ਕਾਰਨ ਇਹ ਵੀ ਸੀ, ਮਹਾਰਾਜ ਨੇ ਔਰੰਗਜ਼ੇਬ ਨੂੰ ਵੀ ਮਿਲਣਾ ਸੀ। ਔਰੰਗਜ਼ੇਬ ਵੱਲੋਂ ਮਹਾਰਾਜ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਗਈ ਸੀ। ਜਦ ਗੁਰੂ ਸਾਹਿਬਾਨ ਨੇ ਉਹਨਾਂ ਨੂੰ ਫਤਿਹਨਾਮਾ ਲਿਖ ਕੇ ਭੇਜਿਆ ਤਾਂ ਔਰੰਗਜ਼ੇਬ ਵੱਲੋਂ ਆਪਣੀ ਗਲਤੀਆਂ ਮੰਨਦੇ ਹੋਏ ਉਹਨਾਂ ਨੂੰ ਮਿਲਣ ਦੀ ਇੱਛਾ ਪ੍ਰਗਟ ਕੀਤੀ ਗਈ। ਪਰ ਦੱਖਣ ਵੱਲ ਜਾਂਦੇ ਹੋਏ ਗੁਰੂ ਸਾਹਿਬਾਨ ਨੂੰ ਵਿੱਚ ਹੀ ਪਤਾ ਲੱਗਦਾ ਹੈ ਕਿ ਔਰੰਗਜ਼ੇਬ ਤਾਂ ਮਰ ਚੁੱਕਿਆ। ਤਾਂ ਦੱਖਣ ਨੂੰ ਚਾਲੇ ਪਾਉਂਦੇ ਹੋਏ ਗੁਰੂ ਸਾਹਿਬਾਨ ਨੇ ਕਈ ਥਾਏਂ ਸਿੱਖਾਂ ਦਾ ਉੱਧਾਰ ਕੀਤਾ, ਸਿੱਖੀ ਦਾ ਪ੍ਰਚਾਰ ਕੀਤਾ ਤੇ ਚਲਦੇ ਚਲਦੇ ਮਹਾਰਾਜ ਬਸਮਤ ਨਗਰ ਨਾਂ ਦੀ ਥਾਂ ਤੇ ਪਹੁੰਚੇ, ਜਿੱਥੇ ਉਹਨਾਂ ਅੱਠ ਦਿਨ ਉੱਥੇ ਆਪਣੇ ਡੇਰੇ ਲਾਏ ਅਤੇ ਪ੍ਰਚਾਰ ਕੀਤਾ। ਫਿਰ ਉਸ ਤੋਂ ਬਾਅਦ ਗੁਰੂ ਸਾਹਿਬਾਨ ਗੋਦਾਵਰੀ ਦੇ ਕੰਢੇ ਜਾਂਦੇ ਜਾਂਦੇ ਉਸ ਅਸਥਾਨ ਤੇ ਪਹੁੰਚੇ ਜਿੱਥੇ ਅੱਜ ਗੁਰਦੁਆਰਾ ਨਗੀਨਾ ਘਾਟ ਸਾਹਿਬ ਸੁਸ਼ੋਭਿਤ ਹੈ, ਜਿੱਥੇ ਮੁਗਲੀਆ ਸਲਤਨਤ ਦੇ ਅਗਲੇ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ, ਜਿਹਨੂੰ ਗੁਰੂ ਸਾਹਿਬਾਨ ਨੇ ਹੀ ਬਾਦਸ਼ਾਹ ਬਣਾਇਆ ਸੀ, ਉਹ ਉੱਥੇ ਗੁਰੂ ਸਾਹਿਬਾਨ ਨੂੰ ਇੱਕ ਨਗੀਨਾ ਭਾਵ ਇੱਕ ਵਡਮੁੱਲਾ ਹੀਰਾ ਭੇਟ ਕਰਨ ਆਇਆ। ਪਰ ਗੁਰੂ ਸਾਹਿਬਾਨ ਨੇ ਉਸ ਹੀਰੇ ਨੂੰ ਹੱਥ 'ਚ ਫੜਿਆ ਤੇ ਗੋਦਾਵਰੀ 'ਚ ਜਾ ਸੁੱਟਿਆ ਤੇ ਉਸ ਨੂੰ ਕਿਹਾ ਵੀ ਭਾਈ ਇਸ ਤੋਂ ਵੀ ਵੱਡਾ ਹੀਰਾ, ਨਾਮ ਦਾ ਹੀਰਾ ਸਾਡੇ ਕੋਲ ਹੈ, ਤਾਂ ਤੇਰੇ ਇਹ ਸਾਰੇ ਹੀਰੇ ਇੱਥੇ ਫਿੱਕੇ ਪੈ ਜਾਂਦੇ ਨੇ। ਤਾਂ ਹੁਣ ਆਪਾਂ ਗੱਲ ਕਰਦੇ ਹਾਂ ਕਿਵੇਂ ਜੋ ਅੱਜ ਤਖਤ ਸਾਹਿਬਾਨ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਅਬਚਲ ਨਗਰ ਕਿਵੇਂ ਪ੍ਰਗਟ ਹੋਇਆ। ਤਾਂ ਗੁਰੂ ਸਾਹਿਬਾਨ ਗੁਰਦੁਆਰਾ ਨਗੀਨਾ ਘਾਟ ਸਾਹਿਬ ਤੇ ਸੀ। ਤਾਂ ਗੁਰੂ ਸਾਹਿਬਾਨ ਨੇ ਉੱਥੇ ਖੜ ਕੇ ਇੱਕ ਤੀਰ ਚਲਾਇਆ ਤੇ ਸਿੱਖਾਂ ਨੂੰ ਇੱਕ ਗੱਲ ਕਹੀ ਵੀ ਜਿੱਥੇ ਜਾ ਕੇ ਇਹ ਤੀਰ ਵੱਜੇਗਾ ਉਹ ਸਾਡਾ ਸਤਯੁਗੀ ਤਪ ਸਥਾਨ ਹੋਵੇਗਾ।
ਕਈ ਕਹਾਣੀਆਂ ਜਾਂ ਕਈ ਸਾਖੀਆਂ ਇਹ ਵੀ ਕਹਿੰਦੀਆਂ ਤੇ ਗੁਰੂ ਸਾਹਿਬਾਨ ਨੇ ਦੱਸਿਆ ਸੀ ਕਿ ਜਦ ਉਸ ਥਾਂ ਨੂੰ ਤੁਸੀਂ ਪੁੱਟੋਗੇ ਤਾਂ ਉਹਦੇ ਥੱਲੋਂ ਇੱਕ ਮੱਠ, ਕਮੰਡਲ, ਜੋਤ ਤੇ ਮਾਲਾ ਵੀ ਨਿਕਲੇਗੀ। ਇੰਜ ਹੀ ਗੁਰੂ ਸਾਹਿਬਾਨ ਨੇ ਫਿਰ ਤੀਰ ਛੱਡਿਆ ਤੇ ਉਹ ਸਿੱਧਾ ਜਿੱਥੇ ਅੱਜ ਹਜ਼ੂਰ ਸਾਹਿਬ ਤਖਤ ਬਣਿਆ ਹੋਇਆ ਉੱਥੇ ਜਾ ਕੇ ਵੱਜਿਆ। ਤਾਂ ਜਦੋਂ ਉੱਥੇ ਪਟਾਈ ਕੀਤੀ ਗਈ ਤਾਂ ਜੋ ਕੁਝ ਮਹਾਰਾਜ ਨੇ ਦੱਸਿਆ ਸੀ ਉਹ ਸਾਰੀ ਚੀਜ਼ਾਂ ਉੱਥੋਂ ਥੱਲੋਂ ਨਿਕਲੀਆਂ। ਇਹ ਸਮੇਂ 'ਚ ਮਹਾਰਾਜ ਉਸ ਅਸਥਾਨ ਤੇ ਸੀ ਜਿੱਥੇ ਗੁਰਦੁਆਰਾ ਸੰਗਤਸਰ ਸਾਹਿਬ ਸੀ। ਹੁਣ ਉਹ ਸਮਾਂ ਆਇਆ ਜਦ ਗੁਰੂ ਸਾਹਿਬਾਨ ਦਾ ਸੱਚਖੰਡ ਗਮਨ ਕਰਨ ਦਾ ਸਮਾਂ ਆਇਆ। ਤਾਂ ਜਿਹੜਾ ਉਸ ਤੋਂ ਬਾਅਦ ਦਾ ਇਤਿਹਾਸ ਹੈ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ ਕਿਵੇਂ ਦੋ ਪਠਾਣਾਂ ਵੱਲੋਂ ਗੁਰੂ ਸਾਹਿਬਾਨ ਤੇ ਹਮਲਾ ਕੀਤਾ ਗਿਆ। ਫਿਰ ਗੁਰੂ ਸਾਹਿਬਾਨ ਜਦੋਂ ਤੀਰ ਚਲਾ ਰਹੇ ਸਨ ਤਾਂ ਉਹਨਾਂ ਦੇ ਜ਼ਖਮ ਦੁਬਾਰਾ ਖੁੱਲ੍ਹ ਗਏ ਅਤੇ ਖੂਨ ਵਹਿੰਦਾ ਗਿਆ। ਤਾਂ ਗੁਰੂ ਸਾਹਿਬਾਨ ਨੇ ਮਨਾ ਕਰ ਦਿੱਤਾ ਵੀ ਹੁਣ ਅਸੀਂ ਦੁਬਾਰਾ ਇਲਾਜ ਨਹੀਂ ਕਰਾਵਾਂਗੇ, ਹੁਣ ਸਾਡਾ ਸੱਚਖੰਡ ਗਮਨ ਕਰਨ ਦਾ ਸਮਾਂ ਆ ਗਿਆ। ਇਹ ਸਮਾਂ ਸੀ ਦੀਵਾਲੀ ਤੋਂ ਦੂਜੇ ਦਿਨ ਦਾ, ਜਦ ਗੁਰੂ ਸਾਹਿਬਾਨ ਨੇ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਗੁਰਿਆਈ ਦਿੱਤੀ ਤੇ ਹੁਕਮਨਾਮਾ ਆਇਆ, ਅਬਚਲ ਨਗਰ ਗੋਬਿੰਦ ਕਾ ਨਾਮ ਜਪਤ ਸੁਖ ਪਾਇਆ ਰਾਮ। ਇੱਥੋਂ ਹੀ ਤਖਤ ਸਾਹਿਬਾਨ ਨੂੰ ਅਬਚਲ ਨਗਰ ਦਾ ਨਾਂ ਮਿਲਿਆ। ਤੇ ਹੁਣ ਆਪਾਂ ਜਾਣਦੇ ਹਾਂ ਕਿ ਹਜ਼ੂਰ ਸਾਹਿਬ ਦਾ ਨਾਂ ਕਿਵੇਂ ਪਿਆ। ਤਾਂ ਜਦੋਂ ਗੁਰੂ ਸਾਹਿਬਾਨ ਸੱਚਖੰਡ ਗਮਨ ਕਰ ਰਹੇ ਸੀ ਤਾਂ ਸਿੱਖਾਂ ਵੱਲੋਂ ਬੜਾ ਹੀ ਪਿਆਰ ਤੇ ਸਤਿਕਾਰ ਦਿਖਾਇਆ ਗਿਆ ਅਤੇ ਕਈ ਰੋਣ ਵੀ ਲੱਗੇ ਵੀ ਹੁਣ ਸਾਡਾ ਕੌਣ ਹੈ, ਹੁਣ ਤੁਸੀਂ ਇੱਥੋਂ ਜਾ ਰਹੇ ਹੋ ਤੇ ਸਾਡੇ ਨਾਲ ਕੌਣ ਰਹੇਗਾ। ਤਾਂ ਗੁਰੂ ਸਾਹਿਬਾਨ ਵੱਲੋਂ ਉੱਥੇ ਇੱਕ ਸ਼ਬਦ ਬੋਲਿਆ ਗਿਆ ਕਿ ਜ਼ਾਹਰ ਜ਼ਹੂਰ ਹੈ ਕਿ ਹਾਜ਼ਰ ਹਜ਼ੂਰ ਹੈ, ਕਿ ਮੈਂ ਸਦਾ ਹੀ ਇੱਥੇ ਹਾਂ। ਤਾਂ ਇੱਥੋਂ ਹੀ ਤਖਤ ਸਾਹਿਬਾਨ ਨੂੰ ਆਪਣਾ ਤਖੱਲਸ ਮਿਲਿਆ ਹਜ਼ੂਰ, ਤੇ ਪੂਰਾ ਨਾਮ ਬਣਿਆ ਤਖਤ ਸੱਚਖੰਡ ਸ੍ਰੀ ਹਜ਼ੂਰ ਅਬਚਲ ਨਗਰ ਸਾਹਿਬ ਨਾਂਦੇੜ। ਤੇ ਜ਼ਰੂਰ ਸ਼ੇਅਰ ਕਰ ਦਿਓ ਇਸ ਵੀਡੀਓ ਨੂੰ ਕਿ ਕੀ ਇਹ ਇਤਿਹਾਸ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਦਾ। ਤੇ ਸਭ ਨੂੰ ਇਹ ਗੱਲ ਤਾਂ ਪਤਾ ਹੈ ਕਿ ਉੱਥੇ ਗੁਰੂ ਸਾਹਿਬਾਨ ਜੋਤੀ ਜੋਤ ਸਮਾਏ ਸੀ, ਪਰ ਇਹ ਵੀ ਸਭ ਨੂੰ ਵੀਡੀਓ ਸ਼ੇਅਰ ਕਰਕੇ ਦੱਸ ਦਿਓ ਕਿ ਉੱਥੇ ਉਹਨਾਂ ਦਾ ਸਤਯੁਗੀ ਤਪ ਸਥਾਨ ਵੀ ਸੀ। ਤਾਂ ਜ਼ਰੂਰ ਸਭ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਲਓ ਸਾਡੇ ਚੈਨਲ ਨੂੰ। ਧੰਨਵਾਦ।
ਵਾਹਿਗੁਰੂ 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 ਵਾਹਿਗੁਰੂ।